ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਚੈਨਲ ਭੁੱਲਰ ਡੇਅਰੀ ਫਾਰਮ ਕਾਲਕਾ ਦੇ। ਦੋਸਤੋ, ਅੱਜ ਪਹੁੰਚੇ ਆਪਾਂ ਮਾਨਸਾ ਮੰਡੀ। ਮਾਨਸਾ ਮੰਡੀ ਹਰ ਸ਼ੁੱਕਰਵਾਰ ਲੱਗਦੀ ਹੈ ਤੇ ਦੇਖ ਸਕਦੇ ਮੰਡੀ ਦੇ ਵਿੱਚ ਤੁਸੀਂ ਕਾਫੀ ਭੀੜ ਆ ਤੇ ਜਿਆਦੀ ਮੱਝਾਂ ਹੀ ਆ, ਗਾਵਾਂ ਨਹੀਂ ਹੈਗੀਆਂ। ਗਾਵਾਂ ਦੀ ਕੋਈ ਵੀਡੀਓ ਨਹੀਂ ਮੰਨ ਲਓ ਬਣੀ, ਇੱਕ ਅੱਧੀ ਗਾਂ ਹੀ ਕੋਈ ਤੇ ਮੰਨ ਲਓ ਵੀ ਦੇਸੀ ਰਹਿਣ ਦਿੱਤੀ ਉਹਦੀ, ਤੇ ਮੱਝਾਂ ਦੀਆਂ ਵੀਡੀਓ ਬਣਾਈਆਂ ਤੇ ਉਹ ਆਪਾਂ ਕਰਦੇ ਆ। ਤੇ ਇੱਕ ਦੋਸਤੋ ਤੁਹਾਡੇ ਅਗਾੜੀ ਬੇਨਤੀ ਰਿਕੁਐਸਟ ਆ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇਗਾ। ਦੋਸਤੋ, ਠੰਡ ਦੇ ਵਿੱਚ ਤੜਕੇ 3-4 ਵਜੇ ਉੱਠ ਕੇ ਤੁਰਨਾ ਪੈਂਦਾ, ਫਿਰ ਜਾ ਕੇ ਮੰਡੀ ਵੇਲੇ ਨਾਲ ਪਹੁੰਚਿਆ ਜਾਂਦਾ ਤੇ ਵੀਡੀਓ ਤੁਹਾਡੇ ਵਾਸਤੇ ਬਣਾਈ ਜਾਂਦੀ ਹੈ। ਤੁਹਾਡੇ ਇੱਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਾਨੂੰ ਠੰਡ ਠੁੰਡ ਨਹੀਂ ਫਿਰ ਲੱਗਦੀ, ਹੌਸਲਾ ਮਿਲ ਜਾਂਦਾ ਯਾਰ, ਕੋਈ ਗੱਲ ਨਹੀਂ, ਵੇਂਹਦੇ ਸਾਰੇ। ਇੰਨੀ ਕੁ ਬੇਨਤੀ ਪ੍ਰਵਾਨ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜਿਹਦੇ ਨੇ ਪਸ਼ੂ ਲੈਣਾ ਹੋਵੇ ਉਹਦੇ ਤੱਕ ਡੰਗਰ ਪਹੁੰਚ ਹੋ ਜੇ। ਤੇ ਸਾਡੀ ਬੇਨਤੀ ਇੱਕ ਇਹ ਨਾਲ ਵੀ ਸਾਡਾ ਫਰਜ਼ ਆ ਤੁਹਾਨੂੰ ਡੰਗਰ ਵਿਖਾਉਣਾ, ਆਪਣੀ ਤਿੱਪ ਕੇ ਚੋ ਕੇ ਤਸੱਲੀ ਕਰਕੇ ਫਿਰ ਪੈਸੇ ਲਾਇਆ ਕਰੋ, ਭਾਵੇਂ ਦੋ ਡੰਗ ਚੋ ਲਿਆ ਕਰੋ, ਭਾਵੇਂ ਚਾਰ ਡੰਗ ਚੋ ਕੇ, ਕਿਉਂਕਿ ਮਿਹਨਤ ਦੀ ਕਮਾਈ 1 ਰੁਪਈਆ ਵੀ ਗਲਤ ਲੱਗ ਜੇ ਤੇ ਬੜਾ ਦੁੱਖ ਆਉਂਦਾ। ਤੇ ਵੀਰ ਜੀ, ਵੱਧ ਤੋਂ ਵੱਧ ਇਹਨੂੰ ਸ਼ੇਅਰ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਜੇ ਕੋਈ ਗਲਤੀ ਹੁੰਦੀ ਤਾਂ ਦੱਸ ਦਿਆ ਕਰੋ। ਤੇ ਆਓ ਮਿਲਦੇ ਆਂ ਵੀਡੀਓ ਦੇ ਵਿੱਚ, ਤੇ ਜਰੂਰ ਸ਼ੇਅਰ ਤੇ ਲਾਈਕ ਸਬਸਕ੍ਰਾਈਬ ਕਰ ਲਿਆ ਕਰੋ। ਤੇ ਐਤਵਾਰ ਮਿਲਦੇ ਆਂ ਡੱਬਵਾਲੀ ਮੰਡੀ। ਚਲੋ ਵੀਡੀਓ 'ਚ ਵੇਹਨੇ ਡੰਗਰ। ਲਓ ਦੋਸਤੋ, ਬਾਈ ਹੁਣਾਂ ਕੋਲੇ ਇੱਕ ਹੋਰ ਮੀਣੀ ਝੋਟੀ ਦੇਖੋ, ਚੈੱਕ ਕਰੋ ਇਹਦਾ ਹਾਈਟ, ਕੱਦ ਕਾਠ, ਪਿੱਠ ਪੋੜਾ। ਬਾਈ ਐਨੂੰ ਧੁੱਪ ਨੂੰ ਤੋਰ ਤੇ ਅਡਰ ਕੁਆਲਿਟੀ ਮਾੜੀ ਡੱਕ ਲਈ ਜੇ ਖਲੋ ਜੂ ਤੇ। ਪਿੱਠ ਪੋੜਾ ਦੇਖੋ, ਜਹਾਜ਼ ਵਰਗਾ ਪਿੱਠ ਪੋੜਾ ਤੇ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਐ ਬੇਲ ਦੇਖੋ, ਵੱਡੀ ਸੋਹਣੀ ਚੰਗੇ ਕੱਦ ਕਾਠ ਵਾਲੀ ਮੱਝ, ਬਾਈ ਦਾ ਵੀ ਚੰਗਾ ਕੱਦ ਆ। ਤੇ ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ ਆ। ਲੈ ਬਾਈ, ਤੇ ਫੇਸ ਕੁਆਲਿਟੀ ਦੋਸਤੋ ਚੈੱਕ ਕਰੋ। ਇਹਦੇ ਸਿੰਗ ਹਿਲਦੇ ਇਹਦਾ ਵੀ? ਇਹਦੇ ਵੀ ਸਿੰਗ ਹਿਲਦੇ ਦੋਸਤੋ। ਤੇ ਚੰਗੀ ਸੋਹਣੀ ਹਾਈਟ ਤੇ ਚੰਗੀ ਰਾਜੀ ਝੋਟੀ ਆ। ਤੇ ਬਾਈ ਤੋਂ ਇਹਦੀ ਵੀ ਜਾਣਕਾਰੀ ਲੈਣੇ ਆ। ਆਜੋ ਬਾਈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਕਿੰਨਵਾਂ ਸੂਆ ਜੀ ਇਹ?
ਇਹ ਚੌਥਾ ਸੂਆ ਜੀ।
ਗੱਭਣ ਆ ਜੀ?
ਗੱਭਣ ਹੈ ਜੀ।
ਕਿੰਨੇ ਦਿਨ ਬਾਕੀ? ਹਫਤਾ ਲੈ ਜੂ।
ਹਫਤਾ ਲੈ ਜੂ।
ਤੇ ਪਹਿਲੇ ਸੂਏ ਦਾ ਕਿਹਦਾ ਕੀ ਰਿਕਾਰਡ ਆ ਦੁੱਧ ਦਾ?
ਪਹਿਲਾਂ ਵਾਲੇ ਸੂਏ 15 ਕਿਲੋ ਚੋਇਆ ਜੀ।
ਚੰਗਾ ਕੱਦ ਕਾਠ ਲੱਗਦਾ, ਪਤਲੇ ਚੰਮ ਦੀ ਝੋਟੀ ਆ।
ਕਿਲੋ ਦੁੱਧ ਚੋਇਆ ਜੀ।
ਅੱਛਾ, ਚਲੋ ਐਰਕਾ ਤੁਸੀਂ 15 ਹੀ ਮੰਨ ਕੇ ਚੱਲੋ।
15 ਕੀ ਦੇ
ਵੀ 15 ਦੇ ਦਿਓ, ਹਜੇ ਹਫਤੇ ਦੀ ਕੱਚੀ ਆ।
ਹਫਤੇ ਦੀ ਕੱਚੀ।
ਦਿਨਾਂ ਦੇ ਹਿਸਾਬ ਨਾਲ।
ਬਣਨਾ ਜੀ ਇਹਨੇ।
ਹਜੇ ਤਾਂ ਬਣ ਜੂ ਹਫਤੇ ਤੱਕ ਦਾ ਡੰਗਰ, ਦੋਵਾਂ ਤਿੰਨਾਂ ਦਿਨਾਂ 'ਚ ਹੀ ਬਣ ਜਾਂਦਾ ਹੈ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਕਰਦੇ ਜੋ?
ਇਹਦਾ 1.60 ਜੀ।
ਦੇਣ ਲੈਣ?
55 ਹੀ ਦੇ ਦੇਂਗੇ ਜੀ।
ਨੰਬਰ ਦੱਸ ਦਿਓ ਜੀ।
98779 ਜੀ, 22694।
ਠੀਕ ਹੈ।
ਲਓ ਦੋਸਤੋ, ਆ ਘਰ ਦੀ ਮੱਝ, ਕਿਸ ਤਰ੍ਹਾਂ ਪਹਿਚਾਣ ਆਈਦੀ ਆ। ਐਂ ਵੀ ਡੰਗਰ ਵੇਚਣਾ ਹੋਵੇ ਘਰੋਂ ਤੇ ਕਦੀ ਏਦਾਂ ਨਵਾਇਆ ਧੋਇਆ ਨਹੀਂ, ਤੇ ਬਾਈ ਨੇ ਉਦਾਂ ਹੀ ਲਿਆਣ ਕੇ ਤੇ ਉਦਾਂ ਹੀ ਬੱਧੀ। ਐਨੂੰ ਕਰ ਲਿਓ ਜੀ। ਪਤਲਾ ਚੰਮ, ਖੁੱਲਾ ਸਿੰਗ, ਸਿੰਗ ਖੁੱਲਾ ਤੇ ਪਤਲੀ ਬੂਥੀ ਆ ਤੇ ਬਿਲਕੁਲ ਪਤਲੇ ਚੰਮ ਦੀ, ਮੀਡੀਅਮ ਹਾਈਟ ਤੇ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਦੋਸਤੋ, ਬਹੁਤ ਸ਼ਾਨਦਾਰ ਅਡਰ। ਲੈ ਆਓ ਜੀ। ਤੇ ਬਾਈ ਹੁਣਾਂ ਨਾਲ ਕਰਾਂਗੇ ਗੱਲ, ਕੀ ਦੁੱਧ ਦਾ ਰਿਕਾਰਡ ਆ, ਕਿੰਨਵਾਂ ਸੂਆ ਹੈ ਤੇ ਕੀ ਡਿਮਾਂਡ ਕਰਦੇ ਆ। ਦੇਖ ਸਕਦੇ ਹਰ ਕਿਸੇ ਨੂੰ ਪਤਾ। ਮੈਨੂੰ ਤਾਂ ਲੱਗਦਾ ਕਿਉਂ ਵਪਾਰੀਆਂ ਜਿੰਨੇ ਡੰਗਰ ਵੇਖੀਏ ਜ਼ਿਆਦਾ ਲਿਸ਼ਕਾ ਕੇ ਰੱਖਦੇ ਆ। ਵੀਰ ਵਪਾਰੀ ਕੇ ਘਰੋਂ ਆਪਾਂ ਪੁੱਛ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ? ਆਪਾਂ ਵਪਾਰੀ ਕੇ ਘਰੋਂ ਪਹਿਲੋਂ ਇਹ ਦੱਸੋ, ਵਪਾਰੀ ਆ ਕਿ ਘਰ ਦੇ ਹੀ?
ਹਾਂ, ਮੈਂ ਕਰਦੇ ਹਾਂ। ਹਾਂਜੀ।
ਮੈਂ ਅੱਗੇ ਡੰਗਰ ਵੇਖ ਕੇ ਗਿਆ ਤਾਂ। ਤੇ ਕਿੰਨਵਾਂ ਸੂਆ ਜੀ?
ਇਹ ਤੀਜੇ ਸੂਏ।
ਤੀਜੇ ਸੂਏ ਜੀ।
ਹਾਂ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 20 ਦਿਨ ਹੋ ਗਏ ਜੀ।
20 ਦਿਨ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਆ?
ਦੁੱਧ 10 ਕਿੱਲੋ ਹੋ ਗਿਆ।
ਮਿਣਵਾ ਜੀ।
ਹਾਂਜੀ।
ਕੀ ਡਿਮਾਂਡ ਕਰਦੇ?
ਡਿਮਾਂਡ ਤਾਂ 80 ਕਰਦੇ।
ਦੇਣ ਲੈਣ?
80 ਕਰਦੇ।
80 ਦਾ ਡਿਮਾਂਡ ਹੋ ਗਈ, ਦੇਣ ਲੈਣ ਕੀ ਹੋ ਗਿਆ ਕਿ ਮੌਕੇ ਤੇ?
ਮੌਕੇ ਦੇ।
ਚੱਲ ਨੰਬਰ ਦੱਸ ਦਿਓ।
ਨੰਬਰ ਲੈ ਲਓ।
ਦੱਸ ਦਿਓ ਮਾੜਾ ਜਿਹਾ।
90 5 60 99 99।
ਫੇਰ ਦੱਸ ਦਿਓ ਜੀ।
90 5 60 99 99।
ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਚੈੱਕ ਕਰੋ ਤੁਸੀਂ, ਸ਼ਾਨਦਾਰ ਝੋਟੀ। ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ ਤੁਸੀਂ। ਰਿੰਗ ਸਿੰਗ ਖੁੱਲਾ ਤੇ ਪਿੱਠ ਪੂੜਾ, ਹਾਈਟ ਠੀਕ ਆ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਬਾਈ ਖੋਲਦਾ, ਤੁਹਾਨੂੰ ਤੋੜ ਕੇ ਦਿਖਾਉਣੇ ਚਾਲ। ਬਿਲਕੁਲ ਪਤਲੀ ਬੂਥੀ ਦੀ ਆ ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ ਸਕਦੇ ਹੋ ਤੁਸੀਂ ਤੁਰਦੀ ਦੀ, ਚੌਰਸ ਅਡਰ ਕੁਆਲਿਟੀ। ਲੈ ਆਓ ਜੀ, ਚੰਗਾ ਸੋਹਣਾ ਪਿੱਠ ਪੂੜਾ ਤੇ ਬੇਲ ਦੇਖ ਸਕਦੇ ਹੋ। ਇਹ ਵੀ ਛੋਟੀ ਵੱਖੀ ਦੇ ਵਿੱਚ ਮੱਝ ਆ ਤੇ ਰਿੰਗ ਸਿੰਗ ਮੰਨ ਲਓ ਵੀ ਪਤਲਾ ਤੇ ਥੋੜਾ ਜਿਹਾ ਖੁੱਲਾ ਹੈ, ਹੈ ਗਲਾਈ ਦੇ ਵਿੱਚ ਹੀ ਆ। ਤੇ ਥਣ ਤੁਹਾਨੂੰ ਬਹਿਣੀ ਵਾਲੇ ਪਾਸੋਂ ਦੋਸਤੋ ਦਿਖਾ ਦਿੰਨੇ ਆ, ਮੁੱਠੀ ਵਾਲਾ ਥਣ ਤੇ ਕਾਫੀ ਸਪੇਸ ਤੇ। ਫੇਸ ਕੁਆਲਿਟੀ ਚੈੱਕ ਕਰਦੇ ਤੇ ਵੀਰ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ ਹੈ, ਕਿੰਨਾ ਚਿਰ ਹੋ ਗਿਆ, ਕੀ ਡਿਮਾਂਡ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਹਾਂਜੀ ਵਧੀਆ।
ਕਿੰਨਵਾਂ ਸੂਆ ਵੀਰ ਜੀ?
ਤੀਜਾ ਸੂਆ ਵੀਰੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਹੋ ਗਏ 20 ਦਿਨ ਬਾਈ।
ਤੇ ਕਿੰਨਾ ਦੁੱਧ ਤਿਆਰ ਆ?
ਦੁੱਧ 12 ਕਿਲੋ ਪੱਕਾ ਜਮਾ ਜੀ।
ਐ ਮਿਣਵਾ ਕੰਡੇ ਵਾਲਾ। ਠੀਕ। ਤੇ ਕੀ ਡਿਮਾਂਡ ਕਰਦੇ ਜੋ?
1.10 ਕਰਦੇ ਵੀਰੇ।
ਇੱਕ ਦਾ ਦੇਣ ਲੈਣ?
ਲੱਖ ਦੀ ਦੇ ਦਾਂਗੇ।
ਨੰਬਰ ਦੱਸ ਦਿਓ।
97799 ਜੀ।
ਹਾਂਜੀ, ਫੇਰ ਦੱਸ ਦਿਓ।
04944 ਜੀ। 97799 ਜੀ, 04944 ਜੀ।
ਠੀਕ ਹੈ ਜੀ। ਲਓ ਦੋਸਤੋ, ਸੰਪਰਕ ਕਰ ਲਿਓ ਬਾਈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਖੁੱਲਾ ਸਿੰਗ ਇੱਕ ਟੁੱਟਾ ਹੋਇਆ, ਪਰ ਅਡਰ ਕੁਆਲਿਟੀ ਚੈੱਕ ਕਰੋ ਤੇ ਬਹੁਤ ਸੋਹਣੀ ਅਡਰ ਕੁਆਲਿਟੀ ਆ।
ਤੇ ਮੀਡੀਅਮ ਹਾਈਟ ਆ ਤੇ ਚੰਗੀ ਸੋਹਣੀ। ਲਾਇਓ ਜੀ। ਤੇ ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ। ਸਿੰਗ ਇੱਕ ਖੋਪੜ ਜਿਹਨੂੰ ਕਹਿੰਦੇ ਲੱਥਾ ਆ ਤੇ ਬਾਕੀ ਖੁੱਲਾ ਸਿੰਗ, ਪਤਲਾ ਫੇਸ ਕੁਆਲਿਟੀ ਆ। ਤੇ ਅਡਰ ਕੁਆਲਿਟੀ ਦਿਖਾਤੀ ਤੁਹਾਨੂੰ, ਥਣ ਆ ਜਿਹੜੇ ਬੰਨ੍ਹ ਕੇ ਬਹਿਣੀ ਵਾਲੇ ਪਾਸਿਓਂ ਉਹ ਵੀ ਦਿਖਾ ਦਿੰਦੇ ਆ। ਚੈੱਕ ਕਰੋ, ਥਣ ਚੈੱਕ ਕਰੋ ਦੋਸਤੋ।
ਇਹ ਦੱਸਾਂ ਕਿ ਇਹ ਬੱਚੇ ਨੇ ਵੱਢੇ ਆ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਅੱਛਾ, ਦੰਦੀ ਵੱਢੀ ਬੱਚੇ ਨੇ। ਤੇ ਕਿੰਨਵਾਂ ਸੂਆ ਬਾਈ?
ਨਾ ਬਾਈ ਨੇ। ਇਹ ਜੀ ਤੀਸਰਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋਈ ਗਈ 15 ਦਿਨ ਜੀ।
ਕਿੰਨਾ ਦੁੱਧ ਤਿਆਰ ਆ?
ਦੁੱਧ 13 ਲੀਟਰ ਜੀ।
ਮਿਣਵਾ ਕੰਡੇ ਵਾਲਾ?
ਹਾਂ, ਕੰਡੇ ਦੇ।
ਭਾਵੇਂ ਦੋ ਟਾਈਮ ਚੋ ਲੇ, ਭਾਵੇਂ ਚਾਰ ਚੋ ਲੇ ਕੋਈ।
ਜਿੰਨੇ ਟਾਈਮ ਮਰਜ਼ੀ ਚੋ ਲਓ ਜੀ।
ਠੀਕ ਹੈ, ਕੀ ਡਿਮਾਂਡ ਕਰਦੇ ਜੀ?
ਡਿਮਾਂਡ 85,000 ਜੀ।
ਦੇਣ ਲੈਣ?
ਕੋਈ ਮਾਣ ਤਾਨ ਕਰ ਦਾਂਗੇ।
ਠੀਕ, ਨੰਬਰ ਦੱਸ ਦਿਓ।
97290 ਜੀ 37161।
ਠੀਕ ਹੈ। ਲਓ ਦੋਸਤੋ, ਚੰਗਾ ਸੋਹਣਾ ਚੱਡਾ ਤੇ ਚੰਗੀ ਸੋਹਣੀ ਅਡਰ ਕੁਆਲਿਟੀ। ਉਹ ਜਿਹੜਾ ਥਣ ਤੇ ਕਹਿੰਦਾ ਬਾਈ, ਕਹਿੰਦਾ ਬੱਚੇ ਨੇ ਵੱਢਿਆ, ਬਾਕੀ ਗਾਰੰਟੀ ਉਹਦੀ ਜ਼ਿੰਮੇਵਾਰੀ। ਲਓ ਬਾਈ ਕਰੋ ਚੈੱਕ, ਵੱਡੇ ਪੱਲੇ ਦੀ ਮੱਝ ਆ, ਚੰਗੀ ਵੱਡੀ ਵੱਡੀ ਵੱਖੀ ਦੇ ਵਿੱਚ, ਕੁੱਬੇ ਲੱਗ ਵਾਲੀ ਤੇ 10 ਲੀਟਰ ਬਾਈਆਂ ਦੇ ਦੁੱਧ ਆ। ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਲੈ ਆਓ ਜੀ ਭਾਊ ਜੀ ਇਹਨੂੰ। ਖੁੱਲਾ ਸਿੰਗ ਆ, ਰਿੰਗ ਸਿੰਗ ਤੇ ਖੁੱਲਾ ਮੋਟਾ ਸਿੰਗ ਆ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇੱਕ ਮਿੰਟ ਜੀ, ਇੱਕ ਮਿੰਟ। ਤੇ ਕੁੱਬਾ ਇਲਾਕੇ ਦਾ, ਅਡਰ ਕੁਆਲਿਟੀ ਫੇਰ ਚੈੱਕ ਕਰੋ। ਤੇ ਥਣ ਦੋਸਤੋ ਬਹਿਣੀ ਵਾਲੇ ਪਾਸੋਂ ਵੇਖ ਲਓ, ਸਪੇਸ ਤੇ ਥਣ ਆ ਤੇ ਮੁੱਠੀ ਵਾਲਾ ਥਣ। ਬਾਕੀ ਭਾਊ ਜੀ ਹੁਣਾਂ ਨਾਲ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਭਾਊ ਜੀ। ਹੋਰ ਠੀਕ ਠਾਕ ਜੀ?
ਐ ਚੜ੍ਹਦੀ ਕਲਾ ਜੀ।
ਕਿੰਨਵਾਂ ਸੂਆ ਜੀ?
ਇਹ ਜੀ ਚੌਥੇ ਸੂਏ।
ਚੌਥੇ ਸੂਏ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਜੀ ਹੋ ਗਏ 25 ਦਿਨ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ 10 ਲੀਟਰ ਤੋਂ ਬਾਹਰ ਹੈ ਜੀ।
ਐ ਮਿਣਵਾ ਕੰਡੇ ਵਾਲਾ,
ਐਨ ਜੀ ਉੱਤੇ ਉੱਤੇ ਹੀ ਦੇਵਾਂਗੇ, 10 ਤੋਂ ਥੱਲੇ ਨਹੀਂ।
ਭਾਵੇਂ ਕੋਈ ਦੋ ਟਾਈਮ ਚੋਲੇ, ਭਾਵੇਂ ਚਾਰ ਚੋਲੇ।
ਮਹਾ 10 ਡੰਗ ਚੋਲੇ ਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਜੋ?
ਇਹਦਾ 70,000 ਦੇ ਦਾਂਗੇ ਜੀ।
ਮਾਨਤਾਨ।
ਹੋਰ ਕਰਦਾ 1000 2000।
ਠੀਕ ਹੈ, ਨੰਬਰ ਦੱਸਿਓ ਜੀ।
ਨੰਬਰ 98721 0.34।
ਠੀਕ ਹੈ, ਤੇ ਆਪਣਾ ਐਡਰੈਸ ਮਾੜਾ ਜਿਹਾ ਦੱਸ ਦਿਓ।
ਪਿੰਡ ਚੱਠੇ ਸੇਖਵਾਂ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ ਜੀ। ਇਹ ਵਪਾਰ ਲੈਣ ਦਾ ਕੰਮ ਹੈ ਜਾਂ ਖੇਤੀਬਾੜੀ ਦਾ?
ਨਹੀਂ ਜੀ, ਆਪਣੀ ਘਰ ਦੀ ਵਾ।
ਘਰ ਦੀ ਖੇਤੀਬਾੜੀ ਦਾ ਜੀ।
ਹਾਂ, ਘਰ ਦੀ ਖੇਤੀ।
ਠੀਕ ਹੈ ਜੀ। ਲਓ ਦੋਸਤੋ, ਮੀਣੀ ਮੱਝ ਆ, ਕਰੋ ਚੈੱਕ, ਜੈਡ ਬਲੈਕ, ਬਹੁਤ ਸ਼ਾਨਦਾਰ ਚੰਗੀ ਰਾਜੀ ਝੋਟੀ। ਲੈ ਜਾਣ ਤੋਂ ਉੱਪਰ ਡੱਕ ਲਈ ਮਾੜਾ ਮਾੜਾ, ਡੱਕ ਲਈ, ਡੱਕ ਲਈ, ਚੈੱਕ ਕਰੋ। ਉਹ ਫਲ ਦਾ ਕਰਕੇ ਥੋੜਾ ਜਿਹਾ ਕਰਦੀ। ਲੈ ਆਓ ਚੱਲ। ਚੰਗਾ ਸੋਹਣਾ ਪਿੱਠ ਪੁੜਾ ਤੇ ਚੰਗੀ ਰਾਜੀ, ਐ ਗੁੰਦੀ ਮੁੰਦੀ ਪਈ ਝੋਟੀ। ਪਿੱਠ ਪੁੜਾ ਚੈੱਕ ਕਰੋ ਤੁਸੀਂ, ਅਡਰ ਕੁਆਲਿਟੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਫੇਰ ਵੇਖ ਲਓ, ਮੀਣੀ ਆ। ਸਿੰਗ ਹਿਲਦੇ ਜੀ? ਇੱਕ ਹਿਲਦਾ, ਇੱਕ ਨਹੀਂ ਹਿਲਦਾ। ਤੇ ਥੋੜੀ ਨਾ ਡਰਦੀ ਆ। ਥਣਾ ਦੀ ਕੁਆਲਿਟੀ ਤੁਹਾਨੂੰ ਦਿਖਾਉਣੇ ਆ। ਬਹੁਤ ਸਪੇਸ ਤੇ ਮੁੱਠੀ ਵਾਲਾ ਥਣ ਦੇ ਸਕਦੇ ਤੁਸੀਂ। ਤੇ ਚੰਗੀ ਰਾਜੀ ਝੋਟੀ, ਹਾਈਟ ਥੋੜੀ ਮੀਡੀਅਮ ਹੈ ਪਰ ਰਾਜੀ, ਪਿੱਠ ਪੂੜੇ ਦੀ ਬਹੁਤ ਸੋਹਣੀ। ਬਾਕੀ ਬਾਈ ਉਹਨਾਂ ਨਾਲ ਕਰਦੇ ਗੱਲ। ਇੱਥੇ ਹੋ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ। ਹਾਂ ਠੀਕ ਹੈ ਜੀ।
ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਹੈ ਜੀ।
ਦੂਜਾ ਸੂਆ। ਮੂੰਹ ਛੇ ਦੰਦ?
ਹੈ ਜੀ।
ਮੂੰਹ ਛੇ ਦੰਦ ਆ?
ਆਏ ਨਹੀਂ ਦੇਖਿਆ ਜੀ ਕਦੇ।
ਅੱਛਾ ਅੱਛਾ ਅੱਛਾ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 3-4 ਦਿਨ ਹੋਏ ਨੇ।
3-4 ਦਿਨ। ਬੌਲਾ ਹੀ ਆ ਜਾਣੀ ਕਿ।
ਹਾਂ ਬੋਲ ਹੀ ਹੈ।
ਕਿੰਨਾ ਬੌਲਾ ਜੀ?
ਬੋਲਾ ਜੀ ਹੁਣ ਹੈਗਾ 11 ਕੁ ਕਿਲੋ।
ਆਪਾਂ ਚਵਾ ਸਕਦੇ ਜਿਹੜਾ।
ਹਾਂਜੀ ਚਵਾ ਦਿਆਂਗੇ ਜੀ।
ਠੀਕ ਹੈ ਜੀ, ਭਾਵੇਂ ਦੋ ਟਾਈਮ ਚੋਲੇ ਭਾਵੇਂ ਤਿੰਨ ਚੋਲੇ।
ਹਾਂ ਚਾਹੇ ਚਾਰ ਚੋਲੇ ਜੀ।
ਠੀਕ, ਕਿਉਂ ਅਗਲੇ ਨੇ ਪੈਸੇ ਲਾਉਣੇ, ਤੁਸੀਂ ਆਪਦੀ ਸਾਂਭੀ ਡੰਗਰ ਵੇਚਣੇ। ਵਪਾਰ ਲੈਣ ਦਾ ਕੰਮ ਆ ਜਾਂ ਕਰਦਾ ਘਰੋਂ ਆ ਜੀ?
ਨਾ ਘਰੂ ਹੈ ਜੀ। ਹਾਂਜੀ।
ਠੀਕ ਹੈ ਜੀ। ਤੇ ਕੀ ਰੇਟ ਆ ਜੀ?
ਇਹਦਾ 1,30,000 ਹੈ ਜੀ।
ਦੇਣ ਲੈਣ
ਦੇਣ ਲੈਣ ਬਾ 5 ਘੱਟ ਦੇ ਦਿਓ ਜੀ।
1.25। ਚਲੋ ਉਹਦਾ ਚੋ ਚੂ ਕੇ ਮੌਕੇ ਤੇ ਹੋ ਜਾਊਗਾ।
ਹਾਂ ਨਾ ਨਾ ਜੀ, 1.25 ਜੀ।
ਆ ਤੇ ਨੰਬਰ ਦੱਸ ਦਿਓ।
98779 ਜੀ 22694।
ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਕਰੋ ਚੈੱਕ। ਬਹੁਤ ਸ਼ਾਨਦਾਰ ਕੁੰਡਾ ਸਿੰਗ, ਚੰਗਾ ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਲੈ ਜਾਓ ਲੰਮੀ ਮੜੀ ਲੈ। ਚੰਗਾ ਪਿੱਠ ਪੂੜਾ ਤੇ ਕਿਸੇ ਗੱਲੋਂ ਕੁਸੀ ਨਹੀਂ ਝੋਟੀ। ਲੈ ਆਓ ਜੀ। ਚੰਗੀ ਵਜਨ ਵੱਟੇ ਵਾਲੀ ਆ, ਬਿਲਕੁਲ ਰਿੰਗ ਸਿੰਗ, ਜੈਡ ਬਲੈਕ ਆ। ਫੇਸ ਕੁਆਲਿਟੀ ਚੈੱਕ ਕਰੋ, ਹਾਈਟ ਚੈੱਕ ਕਰ ਸਕਦੇ ਬਾਈ ਦੀ ਹਾਈਟ ਜਿੰਨੀ ਹਾਈਟ ਹੈ ਝੋਟੀ ਦੀ। ਲੈ ਬਾਈ। ਤੇ ਬੇਲ ਵੀ ਬਹੁਤ ਸੋਹਣੀ, ਨਿੱਕੀ ਵੱਖੀ ਦੇ ਵਿੱਚ ਵੀ ਸ਼ੇਪ ਦੀ ਝੋਟੀ ਆ, ਪਿੱਛੋਂ ਖੁੱਲੀ ਤੇ ਅੱਗੋਂ ਛੋਟੀ, ਮੰਨ ਲਓ ਪੀੜੀ ਜਿੱਦਾਂ ਵੀ ਸ਼ੇਪ ਹੁੰਦੀ। ਤੇ ਅਡਰ ਕੁਆਲਿਟੀ ਬਹੁਤ ਸੋਹਣੀ। ਬੰਦ ਹੋ ਜੀ ਕੋਈ ਨਹੀਂ। ਤੇ ਥਣ ਵੇਖ ਸਕਦੇ ਹੋ ਦੋਸਤੋ ਤੁਸੀਂ ਬਹਿਣੀ ਵਾਲੇ ਪਾਸਿਓਂ, ਮੁੱਠੀ ਵਾਲਾ ਥਣ, ਕਾਫੀ ਸਪੇਸ ਤੇ। ਬਾਕੀ ਬਾਈ ਉਹਨਾਂ ਨਾਲ ਕਰਦੇ ਗੱਲ, ਕਿਣਵਾ ਸੂਆ ਕੀ ਇੱਕ ਬਾਈ ਨਾ ਇੱਕ ਬੰਨਿਓ ਧੁੱਪ ਪੈਂਦੀ ਆ ਤੇ ਇੱਕ ਬੰਨਿਓ ਪਰਛਾਵਾਂ, ਤਾਂ ਇਹ ਬੰਨਿਓ ਵੀਡੀਓ ਸਹੀ ਬਣਦੀ ਆ।
ਕੀ ਮੁੱਲ ਕਰਦੇ ਆ ਭਰਾ ਇਹਦਾ ਓਏ?
ਤੇ ਜੇ ਵੀਡੀਓ ਥੋੜੀ ਬਹੁਤੀ ਗਲਤ ਵੀ ਹੋਈ ਤੇ ਮਾਫੀ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਇੱਕ ਮਿੰਟ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਬਾਈ।
ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਬਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਹੋ ਗਏ 10 20 ਕੁ ਦਿਨ ਹੋਏ।
20 ਦਿਨ। ਤੇ ਕਿੰਨਾ ਦੁੱਧ ਤਿਆਰ ਆ?
12 ਕਿਲੋ।
ਐ ਮਿਣਵਾ ਕੰਡੇ ਵਾਲਾ। ਠੀਕ। ਕੀ ਡਿਮਾਂਡ ਕਰਦੇ ਜੋ?
ਇੱਕ 20 ਬਈ।
ਦੇਣ ਲੈਣ?
ਇੱਕ 20।
ਦੇਣ ਲੈਣ ਕਿੱਥੇ? ਚੱਲ 1.20 ਦਾ ਡਿਮਾਂਡ ਹੋ ਗਈ, 1.20 ਦਾ ਡਿਮਾਂਡ ਹੋ ਗਈ।
ਹਾਂ।
ਦੇਣ ਲੈਣ ਕਿੱਥੇ?
ਭਾਈ ਦਿੱਸਾ।
ਹਾਂ ਠੀਕ।
ਭਾਈ ਦਿੱਸਾ।
ਨਹੀਂ ਨਹੀਂ, ਮੰਨ ਲਓ ਵੀ 1.20 ਡਿਮਾਂਡ ਆ, ਛੱਡੋਗੇ ਕਿੱਥੇਗਾ?
ਇਹ ਤਾਂ ਹੁਣ ਬਈ ਆ ਕੇ ਕਰੂਗਾ ਬਾਈ, ਗਿਆ ਹੋਇਆ ਹੈ।
ਚੱਲ ਨੰਬਰ ਦੱਸ ਦਿਓ ਫਿਰ।
ਨੰਬਰ ਤਾਂ 628445 53।
ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਵੀਰ ਕੋਲ, ਕਰੋ ਚੈੱਕ। ਕਿਆ ਸ਼ਾਨਦਾਰ ਝੋਟੀ ਹੈ। ਪਿੱਠ ਪੂੜਾ, ਅਡਰ ਕੁਆਲਿਟੀ ਤੇ ਬੇਲ ਵੇਖੋ ਸਿੱਧੀ। ਐਨੂੰ ਲੈ ਬਾਈ ਇਧਰੋਂ ਸਗੋਂ ਧੁੱਪ ਪੈਣੀ। ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ ਫੇਸ ਕੁਆਲਿਟੀ ਆ। ਹੁਣ ਚੈੱਕ ਕਰੋ, ਉਧਰੋਂ ਨਾ ਸੂਰਜ ਪੈਂਦਾ। ਅਡਰ ਕੁਆਲਿਟੀ ਦੇਖੋ ਦੋਸਤੋ, ਹੁਣ ਚਮਕਦੀ ਪੂਰੀ ਝੋਟੀ ਕਿ ਨਹੀਂ। ਡੱਕ ਲਈ ਬਾਈ ਜਖਲੋਂਦੀ ਮੜੀ ਜੇ।
ਅਡਰ ਕੁਆਲਿਟੀ ਚੈੱਕ ਕਰੋ, ਗਾਂ ਵਰਗੀ ਬੀ ਬੰਦੀ ਹੈ ਵਿੱਚ ਚੱਡੇ ਦੇ, ਤੇ ਥਣ ਦੀ ਕੁਆਲਿਟੀ ਵੇਖੋ। ਬਾਕੀ ਬਾਈ ਉਹਨਾਂ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ, ਠੀਕ ਠਾਕ ਵਧੀਆ।
ਕਿੰਨਵਾਂ ਸੂਆ ਜੀ?
ਇਹ ਤੀਜਾ ਸੂਆ ਸੂਈ ਆ।
ਕਿੰਨੇ ਦਿਨ ਹੋ ਗਏ ਆ ਜੀ?
ਇਹਨੂੰ 10 ਦਿਨ ਹੋ ਗਏ ਸੂਈ ਨੂੰ।
ਦੁੱਧ ਤੇ ਆ ਗਈ। ਕਿੰਨਾ ਦੁੱਧ ਤਿਆਰ ਆ?
17 ਲੀਟਰ ਦੁੱਧ ਤਿਆਰ ਹੈ ਇਸ ਟਾਈਮ।
ਐ ਕੰਡੇ ਵਾਲਾ ਮਿਣਵਾ ਗਰੰਟੀ ਨਾਲ ਜਿਹੜਾ ਆਪਾਂ ਚਵਾ ਸਕਦੇ, ਭਾਵੇਂ ਦੋ ਟਾਈਮ ਚੋਲੇ ਭਾਵੇਂ ਚਾਰ ਚੋਲੇ।
ਹਾਂਜੀ, ਮੈਨੂੰ ਗਰੰਟੀ ਨਾਲ ਜੀ, ਘਰੋਂ ਚੋ ਕੇ ਵੀ ਲਿਆ ਸਕਦਾ ਬੰਦਾ। ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ।
ਠੀਕ ਹੈ। ਕੀ ਡਿਮਾਂਡ ਕਰਦੇ ਜੋ?
ਹਾਂਜੀ ਯਾਰ, 1.5 ਲੱਖ ਮੰਗਦੇ ਆ।
ਦੇਣ ਲੈਣ
1.40 ਦੀ ਦੇ ਦਾਂਗੇ ਬਾਈ।
ਨੰਬਰ ਦੱਸ ਦਿਓ।
99153 92530, ਤਰਸੇਮ ਸਿੰਘ ਨੰਬਰਦਾਰ, ਸਰਦੂਲਗੜ੍ਹ।
ਠੀਕ ਹੈ ਜੀ। ਲਓ ਦੋਸਤੋ, ਬਾਈ ਨੇ ਐਡਰੈਸ ਵੀ ਦੇ ਦਿੱਤਾ ਤੇ ਚੈੱਕ ਕਰੋ ਤੁਸੀਂ, ਵਾਕਈ ਮੱਝ ਇੰਨੇ ਲੀਟਰ ਵਾਲੀ ਹੈਗੀ ਹੈ, ਕਿਉਂਕਿ ਕੱਦ ਵੇਖ ਕੇ ਅਡਰ ਕੁਆਲਿਟੀ ਜੱਜ ਕਰਕੇ ਪਤਾ ਲੱਗ ਜਾਂਦਾ ਹੈ। ਪੰਡਾ ਪਾਈ ਖਲੋਤੀ ਕਰਮ ਵਾਲੀ, ਦੇਖ ਸਕਦੇ ਹੋ ਤੁਸੀਂ, ਤੇ ਪਤਲੇ ਚੰਮਦੀ ਆ ਬਿਲਕੁਲ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਜਾਜ ਵਰਗੀ। ਚੈੱਕ ਕਰੋ ਫੇਸ ਕੁਆਲਿਟੀ ਤੇ ਚਾਲ, ਬੇਲ ਚੈੱਕ ਕਰੋ ਪਹਿਲੋਂ, ਤੇ ਕੱਦ ਕਾਠ, ਪਿੱਠ ਪੁੜਾ ਚੈੱਕ ਕਰੋ ਤੁਸੀਂ। ਅਡਰ ਕੁਆਲਿਟੀ ਦੇਖੋ ਸ਼ਾਨਦਾਰ ਪਿੱਠ ਪੁੜੇ ਦੀ ਤੇ ਫੇਸ ਕੁਆਲਿਟੀ, ਰਿੰਗ ਸਿੰਗ ਤੇ ਬਲੈਕ ਬਿਲਕੁਲ। ਬਹੁਤ ਸੋਹਣੀ ਝੋਟੀ, ਵੀ ਸ਼ੇਪ ਦੇ ਵਿੱਚ, ਨਿੱਕੀ ਵੱਖੀ, ਪਿੱਠ ਪੁੜਾ ਚੰਗਾ ਚੌੜਾ। ਥਾਣਾ ਤੁਹਾਨੂੰ ਜਿਹੜਾ ਉਹ ਵੀ ਦੋਸਤੋ ਦਿਖਾਉਣੇ ਆ। ਥਣ ਵੇਖ ਸਕਦੇ ਬਹਿਣੀ ਵਾਲੇ ਪਾਸਿਓਂ ਸਪੇਸ ਤੇ ਥਾਣਾ ਤੇ ਬਹੁਤ ਸੋਹਣਾ ਥਾਣਾ। ਤੇ ਕਰਦੇ ਬਾਈ ਉਹਨਾਂ ਨਾਲ ਗੱਲ। ਕਿੰਨਵਾਂ ਸੂਆ ਬਾਈ ਜੀ?
ਇਹ ਤੀਜਾ ਜੀ।
ਤੀਜਾ ਸੂਆ। ਕਿੰਨੇ ਦਿਨਾਂ ਦੀ ਸੂਈ ਹੋਈ?
ਇਹਨੂੰ ਹੋ ਗਏ 20 ਦਿਨ ਜੀ।
ਆਹ ਫਲੇ ਦਾ ਜੀ। ਠੀਕ ਹੈ। ਕੀ ਮਗਰ ਇਹਦੇ?
ਹੈ ਜੀ, ਕੱਟੀ ਹੈ, ਕੱਟੀ।
ਇਹਦੇ ਮਗਰ ਕੀ ਆ? ਕੱਟੀ ਆ। ਚਲੋ ਚੰਗੀ ਕੱਦ ਕਾਠ ਵਾਲੀ। ਤੇ ਕਿੰਨਾ ਦੁੱਧ ਆ ਜੀ?
ਉਹਦੇ ਲਈ 10 ਲੀਟਰ ਜੀ।
10 ਲੀਟਰ ਕਰੂਗੀ ਹੋਰ ਇਹ?
ਹਾਂ ਕਰੂ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 20 ਦਿਨ।
ਹੈ 20 ਦਿਨ।
20 ਦਿਨ।
ਠੀਕ ਹੈ। ਕੀ ਡਿਮਾਂਡ ਕਰਦੇ ਜੀ?
1.10।
ਦੇ ਲੈਣਾ
90,000 ਦੇ ਦਾਂਗੇ।
ਨੰਬਰ ਦੱਸ ਦਿਓ, ਫੇਰ ਦੱਸ ਦਿਓ।
ਉਹੀ ਨੰਬਰ 97812 93286।
ਹਾਂਜੀ ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਇੱਕ ਹੋਰ ਝੋਟੀ ਆ, ਖੁੱਲਾ ਸਿੰਗ ਆ ਪਰ ਫੇਸ ਕੁਆਲਿਟੀ ਬਹੁਤ ਸੋਹਣੀ, ਵੀ ਸ਼ੇਪ ਦੇ ਵਿੱਚ, ਨਿੱਕੀ ਵੱਖੀ ਦੇ ਵਿੱਚ ਝੋਟੀ ਆ, ਜੈਡ ਬਲੈਕ। ਤੇ ਪਿੱਠ ਪੂੜਾ ਚੈੱਕ ਕਰੋ, ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਡੱਕ ਲਿਓ ਮਾੜਾ ਬਾਈ ਜੇ ਖਲੋਂਦੀ। ਟਾਈਟ ਅਡਰ ਕੁਆਲਿਟੀ ਗਾਵਾਂ ਵਰਗੀ, ਕੋਈ ਢਿੱਲ ਨਹੀਂ ਮਾਸਾ ਵੀ। ਥਣ ਵੇਖ ਸਕਦੇ ਬਹਿਣੀ ਵਾਲੇ ਪਾਸਿਓਂ ਤੁਸੀਂ, ਬਹੁਤ ਸੋਹਣਾ। ਲਾਇਓ ਬਾਈ ਬੰਦ। ਤੇ ਚੰਗੀ ਸੰਭੀ ਹੋਈ ਝੋਟੀ, ਚੰਗੀ ਰਾਜੀ ਆ, ਹਾਈਟ ਮੀਡੀਅਮ। ਬੰਨ ਲਓ ਜੀ ਕੋਈ ਨਹੀਂ। ਤੇ ਪਤਲਾ ਚਾਮਾ ਬਿਲਕੁਲ। ਪੇਟ ਪੂੜੇ ਦੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਲੱਗੀ ਮੈਨੂੰ ਤਾਂ, ਬਾਕੀ ਆਪੋ ਆਪਣੀ ਜੱਜ ਹੁੰਦੀ। ਤੇ ਬਾਈ ਜੇ ਕਿਤੇ ਗਲਤ ਬੋਲਿਆ ਜਾਵੇ ਤੇ ਮਾਫ ਵੀ ਕਰਦਾ, ਦੱਸ ਵੀ ਦਿਆ ਕਰੋ। ਸਤਿ ਸ਼੍ਰੀ ਅਕਾਲ ਭਾਊ ਜੀ, ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
ਇਹ ਦੂਜਾ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਫਤਾ ਜੀ।
ਕੱਟੀ ਕੇ ਕਟਾ ਮਗਰ?
ਕਟਾ ਹੈ? ਅੱਛਾ, ਤੇ ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ 14 ਜੀ।
ਹਾਂਜੀ, ਮਿਣਵਾ ਕੰਡੇ ਵਾਲਾ ਇਹ ਚਵਾਉਣਾ ਜਿਹੜਾ ਆਪਾਂ।
ਠੰਡਾ।
ਠੀਕ, ਤੇ ਕੀ ਡਿਮਾਂਡ ਕਰਦੇ ਹੋ?
1.25।
ਦੇਣ ਲੈਣ?
ਮਦਦ ਕਰਦਾ ਮਨ ਤਾਂ।
ਠੀਕ ਹੈ, ਭਾਵੇਂ ਅਗਲਾ ਦੋ ਟਾਈਮ ਚੋਲੇ, ਭਾਵੇਂ ਚਾਰ ਚੋਲੇ।
ਹਾਂ ਜੀ ਹਾਂ।
ਠੀਕ ਹੈ ਜੀ, ਨੰਬਰ ਦੱਸ ਦਿਓ।
97812 93286।
ਹਾਂਜੀ, ਠੀਕ ਹੈ ਜੀ। ਲਓ ਬਾਈ, ਮੋਹਰਾ ਨਸਲ ਦੇ ਵਿੱਚ ਝੋਟੀ ਵੀਰ ਕੋਲ ਬਹੁਤ ਸ਼ਾਨਦਾਰ, ਤੇ ਅਡਰ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਬੇਲ ਚੈੱਕ ਕਰ ਸਕਦੇ ਜੋ, ਫੇਸ ਕੁਆਲਿਟੀ ਦੇਖੋ, ਖੁੱਲਾ ਸਿੰਗ ਆ ਤੇ ਪਤਲੀ ਤੇ ਵੀ ਸ਼ੇਪ ਦੇ ਵਿੱਚ ਆ ਝੋਟੀ। ਅਡਰ ਕੁਆਲਿਟੀ ਚੈੱਕ ਕਰੋ। ਡੱਕ ਲਈ ਬਾਈ, ਡੱਕ ਲਈ ਜੇ ਖਲੋਂਦੀ ਆ। ਬਹੁਤ ਸ਼ਾਨਦਾਰ ਅਡਰ ਕੁਆਲਿਟੀ ਆ, ਦੇਖ ਸਕਦੇ ਹੋ ਤੁਸੀਂ, ਟਾਈਟ ਅਡਰ ਕੁਆਲਿਟੀ। ਥਣ ਬਹਿਣੀ ਵਾਲੇ ਪਾਸਿਓਂ ਦੇਖੋ ਦੋਸਤੋ, ਲੈ ਵੀ ਫੇਸ ਕੁਆਲਿਟੀ ਚੈੱਕ ਕਰੋ ਤੇ ਬੇਲ ਚੈੱਕ ਕਰ ਸਕਦੇ, ਬਹੁਤ ਸ਼ਾਨਦਾਰ। ਦੋਸਤੋ, ਸਾਡਾ ਫਰਜ਼ ਆ ਤੁਹਾਨੂੰ ਪਸ਼ੂ ਵਿਖਾਉਣਾ, ਟਿੱਪ ਕੇ ਤਸੱਲੀ ਕਰਨੀ, ਤੁਸੀਂ ਅਗਲੇ ਪੈਸੇ ਲੈਣੇ ਆ, ਤੁਸੀਂ ਪਸ਼ੂ ਖਰੀਦਣਾ, ਦੋਵੇਂ ਤੇਰਾ ਤਸੱਲੀ ਕਰ ਲਿਆ ਕਰੋ ਆਪੋ ਆਪਣੀ। ਤੇ ਬਾਕੀ ਭਾਈ ਉਹਨਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਤੇ ਚੰਗੀ ਸ਼ਾਨਦਾਰ ਝੋਟੀ ਆ। ਬਾਈ ਤੁਹਾਡੇ ਨਾਲ ਗੱਲ ਕਰਨੀ ਕਿਸੇ?
ਕਰ ਲਿਓ ਬਾਈ।
ਖਲੋ ਜਾ ਫਿਰ ਮਾੜਾ ਡੱਕਿਓ। ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਛੇਵਾਂ ਦਿਨ ਹੈ।
ਛੇਵਾਂ ਦਿਨ। ਕਿੰਨਾ ਦੁੱਧ ਤਿਆਰ ਆ?
ਦੁੱਧ ਹੁਣ 12 ਲੀਟਰ ਤਿਆਰ।
ਮਿਣਵਾ ਕੰਡੇ ਵਾਲਾ। ਕੀ ਡਿਮਾਂਡ ਕਰਦੇ ਹੋ?
ਡਿਮਾਂਡ 1.10 ਬਾਈ।
ਦੇਣ ਲੈਣ?
ਦੇਣ ਲੈਣ ਕਰ ਲਾਂਗੇ ਕੋਈ ਨਾ ਬਾਈ ਜੀ।
ਨੰਬਰ ਦੱਸ।
ਨੰਬਰ 85293 11633।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਬਾਈ ਨਾਲ ਕਰ ਲਿਓ ਸੰਪਰਕ, ਚੰਗੀ ਝੋਟੀ, ਬਹੁਤ ਸੋਹਣੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਆ, ਕਰੋ ਚੈੱਕ, ਕਾਫੀ ਸੋਹਣੀ ਤੇ ਕਾਫੀ ਸ਼ਾਨਦਾਰ। ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਚੰਗਾ ਕੱਦ ਕਾਠ, ਸਿੱਧੀ ਬੇਲ ਤੇ ਅਡਰ ਕੁਆਲਿਟੀ ਚੈੱਕ ਕਰੋ, ਕਾਫੀ ਖੂਬਸੂਰਤ ਅਡਰ ਕੁਆਲਿਟੀ ਆ, ਦੇਖ ਸਕਦੇ ਤੁਸੀਂ। Face quality jet black, ring ਸਿੰਗ ਥੋੜਾ ਜਿਹਾ ਖੁੱਲਾ, ਬੰਦ ਹੋ ਜੀ, ਤੇ ਪਤਲੇ ਚੰਮ ਦੀ ਨਿੱਕੀ ਵੱਖੀ ਦੇ ਵਿੱਚ। ਜੇ ਥਣ ਦੀ ਗੱਲ ਗਿਣੋ ਤੇ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਦਿੰਨੇ ਦੋਸਤੋ, ਬੰਨ ਲੈਣ ਦੋ ਥੋੜਾ ਜਿਹਾ, ਮੰਡੀ ਡੰਗਰ ਤੁਹਾਨੂੰ ਪਤਾ ਡਰਦਾ। ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ ਅਡਰ ਕੁਆਲਿਟੀ ਹੈ, ਚੈੱਕ ਕਰ ਸਕਦੇ ਦੋਸਤੋ। ਅੱਧਾ ਅੱਧਾ ਫੁੱਟ ਪਿਛਾਂਹ ਨੂੰ ਆ ਤੇ ਥਣਾਂ ਦੀ ਕੁਆਲਿਟੀ ਮੁੱਠੀ ਵਾਲਾ ਥਾਂ ਸਪੇਸ ਤੇ। ਤੇ ਭਾਊ ਉਹਨਾਂ ਨਾਲ ਕਰਦੇ ਗੱਲ, ਕਿੰਨਵਾਂ ਸੂਆ, ਕੀ ਡਿਮਾਂਡ ਆ। ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
ਤੀਜਾ ਸੂਆ ਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਬਸ 5-4 ਦਿਨ ਕੱਢਦੀ ਹੈ ਜੀ।
ਉਹਨੇ ਦਿਨਾਂ ਬਹੁਤ ਸੋਹਣੀ ਬਣ ਜੂਗੀ।
18-19 ਕਿਲੋ ਦੁੱਧ ਦੀ ਹੈ।
ਘਰ ਦਾ ਕਿ ਆਪਣਾ ਵਪਾਰ ਲੈਣ ਦਾ ਕੰਮ ਆ?
ਨਹੀਂ ਨਹੀਂ, ਮੁੱਲ ਹੀ ਹੈ ਜੀ।
ਮੁੱਲ ਲਈ ਹੋਈ ਆ। ਕਿੰਨਾ ਦੁੱਧ ਕਰ ਜੂ ਜੀ?
ਪਿਛਲੇ ਵਾਰ 18 ਕਿਲੋ ਦੁੱਧ ਸੀਗਾ ਜੀ, ਮੇਰੇ ਕੋਲ ਗਏ ਸੀ ਪਿਛਲੇ ਵਾਰੀ ਵੀ। ਹਾਂ, ਸਾਡੇ ਕੋਲ ਗਏ।
ਤੁਹਾਡੇ ਕੋਲੋਂ ਗਈ ਹੈ 18 ਕਿਲੋ ਹੈ ਮਿਣਵਾ ਕੰਡੇ।
ਹਾਂਜੀ, 9 ਕਿਲੋ ਟਾਈਮ ਦਾ ਕੱਢ ਕੇ ਦਿੱਤਾ ਸੀ।
ਠੀਕ ਹੈ ਜੀ। ਹੁਣ ਆਪਾਂ ਗਰੰਟੀ ਨਾਲ ਕਿੰਨਾ ਕਹਿ ਸਕਦੇ ਹਾਂ ਜਿਹੜਾ ਆਪਾਂ ਮੰਨ 18 ਦੀ ਗਰੰਟੀ ਪੂਰੀ ਚੁੱਕੋਗੇ?
18 ਦੀ ਫਿਰ ਗਾਰੰਟੀ ਲਵਾਂਗੇ ਆਪਾਂ। ਹਾਂਜੀ, ਹਾਂ ਜੀ।
ਕੀ ਡਿਮਾਂਡ ਕਰਦੇ ਜੀ?
ਇਹਦਾ 1,90,000 ਰੁਪਇਆ ਜੀ।
ਦੇਣ ਲੈਣ, ਦੇਣ ਲੈਣ ਜਿਹੜਾ ਕਿ 190 ਦੀ ਦੇਣੀ, 175 ਦੀ?
ਹਾਂਜੀ। ਦੇਣ ਲੈਣ 1,75 ਦੀ ਦੇਣੀ ਹੈ ਜੀ। ਹਾਂਜੀ।
ਨੰਬਰ ਦੱਸ ਦਿਓ।
99961 45288।
ਹਾਂਜੀ, ਆਪਾਂ ਗਰੰਟੀ ਚੁੱਕਾਂਗੇ ਫੁੱਲ ਜੀ ਇੰਨੇ ਦੁੱਧ ਦੀ।
ਹਾਂਜੀ, ਗਰੰਟੀ ਫੁੱਲ ਚੱਕਾਂਗੇ। ਹੋਰ ਬੋਲ ਜੀ, 5000 ਰੁਪਇਆ ਸਾਈ ਦੇ ਜੋ, ਮੱਝ ਲੈ ਜਾਓ, ਬੰਦਾ ਦੇ ਜਿਓ, ਜਿਸ ਟਾਈਮ 9 ਲੀਟਰ ਦੁੱਧ ਟਾਈਮ ਦਾ ਕੱਢੇ ਉਸ ਟਾਈਮ।
ਠੀਕ ਹੈ ਜੀ, ਠੀਕ। ਇੱਕ ਦਾ ਕੱਢ ਜੂ।
ਹਾਂਜੀ,
ਠੀਕ ਹੈ। 5000 ਰੁਪਈਆ ਸਾਈ ਦੇ ਜੇ ਤੇ ਬੰਦਾ ਕਦੇ ਗਰੰਟੀ ਵਾਲਾ।
ਹਾਂ, ਮੱਝ ਲੈ ਜਾਓ ਬਸ, ਠੀਕ ਹੈ।
ਹਾਂ, ਤੇ ਜੋ 9 ਲੀਟਰ ਕੱਢੂਗੀ ਪੈਸੇ ਦੇ ਜਾ।
ਉਸ ਟਾਈਮ ਪੇਮੈਂਟ ਦੇ ਜਿਓ ਜੀ।
ਲਓ ਦੋਸਤੋ, ਇੰਨੀ ਗਰੰਟੀ ਕੋਈ ਨਹੀਂ ਚੁੱਕਦਾ ਜਿੰਨੀ ਚੁੱਕੀ, ਤੇ ਮੱਝ ਵੀ ਕੁਆਲਿਟੀ ਵਾਲੀ ਲੱਗਦੀ ਆ, ਬਹੁਤ ਸ਼ਾਨਦਾਰ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਤੇ ਰਿੰਗ ਸਿੰਗ, ਪਤਲੀ ਫੇਸ ਕੁਆਲਿਟੀ, ਚੰਗਾ ਸੋਹਣਾ ਵਜਨ ਵੱਟਾ ਤੇ ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਕਾਫੀ ਸ਼ਾਨਦਾਰ ਅਡਰ ਕੁਆਲਿਟੀ ਦੇ ਸਕਦੇ ਤੁਸੀਂ। ਲੈ ਬਾਈ, ਫੇਸ ਕੁਆਲਿਟੀ ਫੇਰ ਚੈੱਕ ਕਰੋ, ਬਹੁਤ ਸੋਹਣੀ ਆ ਤੇ ਪਤਲੇ ਚੰਮ ਦੀ ਨਿੱਕੀ ਵੱਖੀ ਦੇ ਵਿੱਚ ਅਡਰ ਕੁਆਲਿਟੀ ਬਹੁਤ ਸੋਹਣੀ, ਟਾਈਟ ਨਹੀਂ, ਥੋੜੀ ਜਿਹੀ ਖੁੱਲੀ ਅਡਰ ਕੁਆਲਿਟੀ ਇਹਦੀ। ਤੇ ਥਣ ਤੁਹਾਨੂੰ ਜਿਹੜੇ ਉਹ ਬਹਿਣੀ ਵਾਲੇ ਪਾਸਿਓਂ ਜਾਂ ਉਲਟ ਬਹਿਣੀ ਵਾਲੇ ਪਾਸਿਓਂ ਦਿਖਾ ਦਿੰਨੇ ਆ। ਥਣ ਚੈੱਕ ਕਰੋ। ਬਾਈ ਉਹਨਾਂ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਠੀਕ ਹੈ ਜੀ, ਵਧੀਆ।
ਕਿੰਨਵਾਂ ਸੂਆ ਜੀ?
ਸੂਆ ਤੀਜਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ? ਕਿਹੜਾ ਫਲ ਆ? ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ?
20-22 ਦਿਨਾਂ ਦਾ ਬੱਚਾ ਹੋਊ।
ਕੱਟਾ ਮਗਰ। ਕਿੰਨਾ ਦੁੱਧ ਤਿਆਰ ਆ?
ਦੁੱਧ 15 ਕਿੱਲੋ।
ਐ ਮਿਣਵਾ। ਚਲੋ ਕੱਦ ਕਾਠ ਦੇ ਹਿਸਾਬ ਨਾਲ ਲੱਗਦਾ। ਕੀ ਡਿਮਾਂਡ ਕਰਦੇ ਜੋ?
ਡਿਮਾਂਡ 140।
ਦੇਣ ਲੈਣ?
135 ਦੇ 9826 04795।
ਨੰਬਰ ਦਾ। ਠੀਕ ਹੈ। ਲਓ ਦੋਸਤੋ, ਬਾਈ ਦਾ ਨੰਬਰ ਆ ਗਿਆ ਤੇ ਮੁੱਠ ਭਰੀ ਦੀ ਹੈ, ਚੰਗੇ ਪਤਲੇ ਚੰਮ ਦੀ ਆ ਤੇ ਥਣ ਵੇਖ ਸਕਦੇ ਤੁਸੀਂ ਬਹਿਣੀ ਵਾਲੇ ਪਾਸਿਓਂ ਨਾੜਾਂ ਦੀ ਦੀਆਂ, ਤੇ ਬਾਈ ਨਾਲ ਕਰ ਲਿਓ ਸੰਪਰਕ। ਲਓ ਦੋਸਤੋ, ਨੀਲੀ ਰਾਵੀ ਬੂਰੀ ਚੈੱਕ ਕਰੋ, ਚੰਗਾ ਸੋਹਣਾ ਕੱਦ ਕਾਠ ਤੇ ਚੰਗਾ ਸੋਹਣਾ ਪੇਟ ਪੂੜਾ, ਸਿੰਗਾਂ ਦੀ ਛਪਰੀ ਝੋਟੀ। ਅਡਰ ਕੁਆਲਿਟੀ ਚੈੱਕ ਕਰੋ, ਗਾਵਾਂ ਵਾਲੀ ਅਡਰ ਕੁਆਲਿਟੀ ਹੈ, ਟਾਈਟ ਬਿਲਕੁਲ ਚੌਰਸ ਇੱਕੋ ਜਿੱਕੀ ਦੇਖ ਸਕਦੇ ਹੋ ਤੁਸੀਂ। ਲਾਇਓ ਬਾਈ। ਤੇ ਐ ਬੇਲ ਦੀ ਬਿਲਕੁਲ ਸਿੱਧੀ ਨਿੱਕੀ ਵੱਖੀ ਦੇ ਵਿੱਚ ਝੋਟੀ ਆ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਪਤਲਾ ਫੇਸ, ਛਪਰੀ ਲੈ ਤੇ ਬਹੁਤ ਸੋਹਣੀ ਝੋਟੀ। ਤੇ ਬਾਈ ਉਹਨਾਂ ਨਾਲ ਕਰਦੇ, ਅਡਰ ਕੁਆਲਿਟੀ ਫੇਰ ਚੈੱਕ ਕਰੋ ਤੁਸੀਂ। ਤੇ ਥਣ ਵੇਖ ਸਕਦੇ ਹੋ ਦੋਸਤੋ ਬਹਿਣੀ ਵਾਲੇ ਪਾਸਿਓਂ, ਬਹੁਤ ਸ਼ਾਨਦਾਰ ਮੁੱਠੀ ਵਾਲਾ ਥਣ। ਤੇ ਬਾਈ ਉਹਨਾਂ ਨਾਲ ਕਰਦੇ ਗੱਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਜੀ? ਕਿੰਨਵਾਂ ਸੂਆ ਜੀ?
ਇਹ ਤੀਜਾ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਆ ਬਾਈ।
ਮਗਰ ਕੀ ਆ?
ਮਗਰ ਕੱਟਾ ਬਾਈ।
ਕੱਟਾ ਜੀ। ਕਿੰਨਾ ਦੁੱਧ ਤਿਆਰ ਆ?
ਦੁੱਧ ਹੁਣ ਬਾਈ 11 ਕਿਲੋ ਬੋਲਾ ਤਿਆਰ ਆ।
ਕਿੰਨਾ ਕਰ ਜੂਗੀ?
ਇਹ ਦੇ ਦੂ 16 ਕਿਲੋ ਦੁੱਧ ਬਾਈ ਮੌਜ ਨਾਲ।
ਬੜਾ ਹੁੰਦਾ 16 ਕਿਲੋ ਮਿਣਵਾ।
ਇਹ ਦੇ ਦੂ ਬਾਈ ਯਾਰ, ਚਵਾ ਕੇ ਮਿਣ ਕੇ ਦੇ ਦਾਂਗੇ। 14 ਕਿਲੋ ਕੱਢਿਆ ਪਿਛਲੇ ਸੂਏ ਨੇ।
ਠੀਕ ਠੀਕ ਹੈ ਜੀ। ਘਰ ਦੀ ਆ, ਵਪਾਰ ਲੈਣ ਦਾ ਜੀ?
ਨਾ, ਵਪਾਰ ਲੈਣ ਦੀ ਹਾਂ, ਪਿੰਡੀ ਲਈ ਆ।
ਅੱਛਾ ਅੱਛਾ। ਤੇ ਕੀ ਡਿਮਾਂਡ ਕਰਦੇ ਹੋ?
ਟਮਾਟਰ 1.30 ਬਾਈ, ਦੇਣ ਲੈਣ ਮੌਕੇ ਤੇ ਕਰਦਾ ਬਾਈ।
ਦੇਣ ਲੈਣ ਮੌਕੇ ਤੇ ਨੰਬਰ ਦੱਸ ਦਿਓ।
62395 54214।
ਹਾਂਜੀ, ਠੀਕ।